ਸਰੋਗ ਮਹਲਾ 3 ਬਿਨ ਸਤਗੁਰ ਸੇਵੇ ਜੀ ਕੇ ਬੰਧਣਾ ਵਿੱਚ ਹਾਂ ਮੈਂ ਕਰਮ ਕਮਾਈ ਬਿਨ ਸਤਗੁਰ ਸੇਵੇ ਠੌਰ ਨ ਪਾਵਹੀ ਮਰ ਜੰਮ ਹੈ ਆਹ ਹੈ ਜਾਹੀ ਬਿਨ ਸਤਗੁਰ ਸੇਵੇ ਜੀ ਕੀ ਬੰਧਨਾ ਵਿੱਚ ਹਉ ਮੈਂ ਕਰਮ ਕਮਾਹੀ ਬਿਨ ਸਤਗੁਰ ਸੇਵੇ ਠੌਰਣ ਪਾਵਹੀ ਮਰ ਜੰਮ ਹੈ ਆਵਹਿ ਜਾਹੀ ਵੇੜਾ ਸਤਗੁਰੂ ਸੇਵੇ ਫਿੱਕਾ ਬੁੱਲਣਾ ਨਾਮਣਾ ਵਸੈ ਮਨ ਮਾਹੀ ਨਾਨਕ ਬਿਨ ਸਤਗੁਰ ਸੇਵੇ ਜੰਪੁਰ ਪੱਤੇ ਮਾਰੀਆਂ ਮੋਹ ਕਾਲ ਉਠ ਜਾਈ ਮਹੱਲਾ ਪਹਿਲਾ ਜਾਨੋ ਐਸੀ ਰੀਤ ਜਿਤ ਮੈਂ ਪਿਆਰਾ ਵੀਸਰ ਨਾਨਕ ਸਾਈ ਭਲੇ ਪ੍ਰੀਤ ਜਿਤ ਸਾਹਿਬ ਸੇਤੀ ਬੱਤਰ ਪੋੜੀ ਹਰ ਇੱਕੋ ਦਾਤਾ ਸੇਵੀ ਹੈ ਹਰ ਇੱਕ ਧਿਆਈ ਹੈ ਹਰ ਇੱਕੋ ਦਾਤਾ ਮੰਗੀਆ ਮਨ ਜਿੰਦਿਆ ਪਾਈਐ ਜੇ ਦੁਜੇ ਪਸਹੁ ਮੰਗੀਐ ਤਾਂ ਲਾਜ ਮਰਾਈਐ ਜਿਨ ਸੇਵਿਆ ਤਿਨ ਫਲ ਪਾਇਆ ਤਿਸ ਜਣ ਕੀ ਸਭ ਭੁਖ ਗਵਾਈਐ ਨਾਨਕ ਤਿਨ ਵਿਟਹੁ ਵਾਰਿਆ ਜਿਨ ਅਰਦਰ ਹਿਰਦੈ ਹਰ ਨਾਮ ਧਿਆਈਐ ਜਿਨ ਸੇਵਿਆ ਤਿਨ ਫਲ ਪਾਇਆ ਤਿਸ ਜਣ ਕੀ ਸਭੁ ਭੁਖ ਅਗਵਾਈਐ ਨਾਨਕ ਤਿਨ ਬਿਨ ਹੋਵਾਰਿਆ ਜੇ ਅਰਦਨ ਹਿਰਦੈ ਹਰ ਨਾਮ ਧਿਆਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ